ਹਾਂ ਜਾਨਾ ਮੈਂ ਜੋ ਐਪੀਸੋਡ ਵਿੱਚ ਇਹ ਕੱਲ ਅਸੀਂ ਪਟਿਆਲੇ ਤੋਂ ਆ ਰਹੇ ਸੀਗੇ ਸਮਾਂ ਕੋਈ 8 ਦੇ ਨੇੜੇ ਤੇੜੇ ਹੋਣਾ ਕ੍ਰੇਟਾ ਗੱਡੀ ਨੇ ਸਾਨੂੰ ਪਾਸ ਕੀਤਾ ਲੈਟਾ ਲੁਟਾ ਮਾਰ ਕੇ ਅਸੀਂ ਆ ਆ ਦੀ ਜਿਹੜੀ ਸਪੀਡ ਤੇ ਤੁਰੇ ਆਉਨੇ ਆ ਉਹਨੇ ਦੁਬਾਰਾ ਫੇਰ ਇੱਕ ਵਾਰੀ ਉਹ ਗੱਡੀ ਸਾਨੂੰ ਕਿ ਚੇ ਹੋ ਗਿਆ ਸੀ ਅੱਗੇ ਨਾਂਗੇ ਉਹਨੇ ਹੌਲੀ ਕਰ ਲਈ ਫੇਰ ਦੁਬਾਰੀ ਲੇਟਾ ਮਾਰ ਕੇ ਮੇਰੇ ਟਰੱਕ ਆ ਗਏ ਤੇ ਫਿਰ ਉਹਨੇ ਜਦੋਂ ਪਾਸ ਕੀਤੀ ਗੱਡੀ ਤੇ ਸਾਨੂੰ ਬਰਾਬਰ ਸਾਡੇ ਆਖ ਸ਼ੀਸ਼ਾ ਲਾ ਕੇ ਉਹਨੂੰ ਸ਼ਾਰ ਇਸ਼ਾਰਾ ਜਿਵੇਂ ਆਪਾਂ ਗਾਲ ਦਾ ਇਸ਼ਾਰਾ ਕਰਦੇ ਆ ਤਾਂ ਉਹਵੇਂ ਇਸ਼ਾਰਾ ਕਰਕੇ ਸਾਨੂੰ ਉਹਨੇ ਮੂੰਹ ਚ ਵੀ ਕੁਝ ਬੋਲਿਆ ਤੇ ਅਸੀਂ ਸੋਚਿਆ ਇਹ ਪਤਾ ਨਹੀਂ ਕੌਣ ਬੰਦੇ ਆ ਹਨਾ ਵੀ ਇਸ ਤਰ੍ਹਾਂ ਗੱਡੀ ਦੋ ਵਾਰੀ ਪਾਸ ਹੋਈ ਆ ਤੇ ਮੁੜ ਕੇ ਗਾਲ ਕੱਢ ਕੇ ਇਸ਼ਾਰਾ ਕਰਕੇ ਗਏ ਆ ਵੀ ਕੋਈ ਬੰਦੇ ਗੈਰ ਲੱਗਦੇ ਆ ਦੁਸ਼ਮਣੀ ਦਾ ਕੰਮ ਆ ਸਿਕਿਉਰਿਟੀ ਮੈਨੂੰ ਮਿਲੀ ਹੋਈ ਆ ਨਾ ਤਾਂ ਅਸੀਂ ਸਾਨੂੰ ਸ਼ੱਕ ਜਾ ਪਿਆ ਤੇ ਇਹ ਸੋਚਿਆ ਯਾਰ ਬੰਦਿਆਂ ਦਾ ਪਤਾ ਤਾਂ ਕਰੀਏ ਕੌਣ ਆ ਬੰਦੇ ਕੋਈ ਹੋਰ ਨਾ ਗਲਵਾਤ ਹੋਵੇ ਅਸੀਂ ਉਹਨਾਂ ਦੇ ਗੱਡੀ ਮਗਰ ਲਾ ਲਈ ਉਹਨਾਂ ਨੇ ਗੱਡੀ ਦਹੀ ਮਗਰ ਲਾਈ ਤੇ ਅਸੀਂ ਉਹਨਾਂ ਨੇ ਗੱਡੀ ਚੌਂਕੀ ਚ ਲਾਤੀ ਹੰੜਾਏ ਅਸੀਂ ਵੀ ਚੌਂਕੀ ਚ ਮਗਰ ਲਾਤੀ ਗੱਡੀ ਜਦੋਂ ਅਸੀਂ ਉਤਰੇ ਉਹ ਵੀ ਦੋਨੇ ਦੋ ਬੰਦੇ ਉੱtre ਹੋਰ ਚੋਂ ਦੋਨੇ ਸਿਵਲ ਚ ਬੰਦੇ ਦੋਨੇ ਡੱਕੇ ਹੋਏ ਨੇ दारू ਦੇ ਤਾਂ ਮੈਂ ਕਿਹਾ ਤੁਸੀਂ ਸਾਨੂੰ ਉੱਥੇ ਗੱਡੀ ਗਾਲਾਂ ਕੱਢ ਕੇ ਆ ਕਿ ਕੀ ਗੱਲ ਆ ਤਾਂ ਕਹਿੰਦੇ ਇਹਦਾ ਪੁਲਿਸ ਮੁਲਾਜ਼ਮ ਆ ਮੈਂ ਜੀ ਪੁਲਿਸ ਮੁਲਾਜ਼ਮ ਆ ਤਾਂ ਯਾਰ ਤੁਸੀਂ ਗਾਲਾਂ ਤਾਂ ਨਹੀਂ ਕੱਢਣੀਆਂ ਚਲੋ ਇੰਨੀ ਗੱਲ ਤੋਂ ਉੱਥੇ ਸਾਹਮਣੇ ਚੌਕੀ ਸੀਗੀ ਮੈਂ ਇਹਨਾਂ ਨੂੰ ਕਿਹਾ ਮੈਂ ਵੀ ਆਪਾਂ ਚੌਕੀ ਦੇ ਵਿੱਚ ਅਸੀਂ ਦਰਖਾਸਤ ਲਿਖਾਉਨੇ ਆ ਤੁਹਾਡਾ ਮਲਾਜਾ ਕਰਾਉਨੇ ਆ ਵੀ ਤੁਸੀਂ ਕਹਿੰਦੇ ਸੀ ਪੁਲਿਸ ਮੁਲਾਜ਼ਮਾਂ ਸਾਨੂੰ ਨਹੀਂ ਪਤਾ ਕੌਣ ਆ ਸਿਵਲ ਵਰਦੀ ਚ ਨੇ ਦੋਨੇ ਚਲੋ ਅਸੀਂ ਅੰਦਰ ਗਏ ਜਦੋਂ ਮੈਂ ਜਾ ਕੇ ਅੰਦਰ ਪੁੱਛਿਆ ਮੈਂ ਬਾਈ ਜੀ ਐਂ ਕਰਕੇ ਤੇ ਡਿਊਟੀ ਅਫਸਰ ਕਿਹੜੇ ਆ ਅਸੀਂ ਦਰਖਾਸਤ ਲਿਖਾਉਣੀ ਆ ਵੀ ਇਹ ਬੰਦੇ ਕਹਿੰਦੇ ਸੀ ਪੁਲਿਸ ਮੁਲਾਜ਼ਮਾਂ ਤੇ दारू ਡੱਕੇ ਹੋਏ ਤੇ ਆਹ ਹਰਕਤੇ ਕਰਕੇ ਆਏ ਆ ਤਲੁਨਾ ਨੇ ਉੱਥੇ ਉਥੋਂ ਵਾਲੇ ਮੁਲਾਜ਼ਮ ਵੀ ਸਾਡੇ ਗਲ ਪਏਗੇ ਉਹ ਵੀ दारू ਨਾਲ ਤੁੱਤ ਸੀ ਹਾਂ ਕਹਿੰਦੇ ਹਾਂ ਹਾਂ ਇਹ ਤਾਂ ਪੁਲਿਸ ਮੁਲਾਜ਼ਮਾਂ ਤੁਸੀਂ ਕਿਵੇਂ ਐਂ ਉਂਗਲਾਂ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਆ ਮਾ ਸਾਨੂੰ ਇਹ ਪੁੱਠਾ ਇਹਦਾ ਬੋਲ ਕੇ ਤਾਂ ਓਡੇ ਕੋਲੇ ਆਏ ਆ ਤੁਸੀਂ ਮੁਲਾਜ਼ਾ ਕਰਾਓ ਇਹਨਾਂ ਦਾ ਮੁਲਾਜ਼ਾ ਕਰਾਉਂਦੇ ਕਿਉਂਕਿ ਉਹ ਤਾਂ ਆਪ दारू ਨਾਲ ਬੱਤ ਸੀਗੇ ਸਾਰੇ ਹਨ ਤਾਂ ਉਸ ਤੋਂ ਬਾਅਦ ਚਲੋ ਉੱਥੇ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਸੀ ਨਾ ਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾ ਹਾਂ ਮੇਥੋਂ ਗਲਤੀ ਹੋ ਗਈ ਕੋਈ ਗੱਲ ਨਹੀਂ ਤੇ ਅਸੀਂ ਕੋਈ ਉੱਥੇ ਨਾ ਰ ਪੁਲਿਸ ਮੁਲਾਜ਼ਮ ਕਹਿੰਦਾ ਰਿਟਾਇਰ ਹੋਇਆ ਸੀਗਾ ਉਹ ਟੇਕ ਚੰਦ ਪਤਾ ਨਹੀਂ ਕੀ ਨਾਮ ਲੈਂਦੇ ਸੀ ਉਹਦਾ ਕਹਿੰਦੇ ਸੀ ਉਹਦੀ ਪਾਰਟੀ ਤਵਾਈ ਸੀਗੇ ਖਾਦੀ ਪੀਤੀ ਚ ਹੋ ਗਿਆ ਅਸੀਂ ਮੈਂ ਚਲੋ ਯਾਰ ਖਾਦੀ ਪੀਤੀ ਚ ਹੋ ਗਿਆ ਮੰਨ ਲਓ ਤੁਸੀਂ ਇਹਦਾ ਗੰਦਾ ਇਸ਼ਾਰਾ ਕਰਦੇ ਹੋ ਕੋਈ ਬੁੜੀਆਂ ਵੀ ਬੈਠੀਆਂ ਹੁੰਦੀਆਂ ਕਈ ਵਾਰੀ ਨਾਲ ਕਿਸੇ ਨਾ ਬੰਦੇ ਨਾਲ ਗੱਡੀ ਚ ਮੰਨ ਲਓ ਅਸੀਂ ਸੀਗੇ ਮੇਰੇ ਨਾਲ ਗਨਮੈਨ ਆ ਮੰਨ ਲਾ ਸ਼ੱਕ ਦੇ ਵਿੱਚ ਕੋਈ ਇਹ ਜਿਹੀ 1921 ਵਾਪਰ ਜਾਂਦੀ ਹੈ ਨਾ ਚਲੋ ਕਹਿੰਦੇ ਬਈ ਯਾਰ ਹੋ ਗਿਆ ਨਿਬੜ ਗਿਆ ਜਿਹੜੀ ਗੱਲਬਾਤ ਹੋ ਗਈ ਮੈਂ ਚਲੋ ਠੀਕ ਹੈ ਯਾਰ ਚਲੋ ਐਸ ਐਚਓ ਨਾਲ ਮੇਰੀ ਗੱਲ ਕਰਾਈ ਮਨਛੀ ਨੇ ਉਥੇ ਤਾ ਮਣਛੀ ਨੇ ਤਾਂ ਗੱਲ ਕਰਾਈ ਐ ਐਸਚੂ ਮੈਨੂੰ ਕਹਿੰਦਾ ਵੀ ਤੂੰ ਕੀ ਮਸਲਾ ਮੈਂ ਦੱਸਦਾ ਮੈਂ ਹਾਂ ਜੀ ਆਹ ਮਸਲਾ ਸਾਰਾ ਮੈਂ ਜੀ ਕੋਈ ਗੱਲ ਨਹੀਂ ਚਲੋ ਇਹਨੇ ਮੁੰਡੇ ਨੇ ਕਹਿਤਾ ਵੀ ਇੱਥੋਂ ਗਲਤੀ ਹੋ ਗਈ ਮਾ ਚਲੋ ਨਿਬੜ ਗਿਆ ਚਲੋ ਇੰਨੀ ਗੱਲ ਕਹਿ ਕੇ ਅਸੀਂ ਉਥੋਂ ਥੋੜਾ ਜਿਹਾ ਠਿਕਾਣਾ ਬਕਰ ਚੌਂਕੀ ਦੇ ਵਿੱਚੋਂ ਅਸੀਂ ਆ ਜੰਨੇ ਆ ਚਲੋ ਆ ਕੇ ਅਸੀਂ ਸੋਚਦੇ ਆਂ ਵੀ ਜੇ ਅਸੀਂ ਹੁਣ ਇਸ ਤਰ੍ਹਾਂ ਕਰਕੇ ਇਹ ਆਪਣਾ ਨਾ ਕੋਈ ਆਪਣਾ ਆ ਚੁੱਪ ਕਰਾਈ ਇਧਰੋਂ ਯਾਰ ਬੀ ਇਹਨਾਂ ਦਾ ਪੁਲਿਸ ਦਾ ਐ ਨਹੀਂ ਪਤਾ ਹੁੰਦਾ ਵੀ ਇਹ ਕੱਲ ਨੂੰ ਕਹਿ ਦਨ ਜੀ ਅਸੀਂ ਇਹ ਬੰਦੇ ਆ ਕੇ ਕੋਈ ਚੌਂਕੀ 'ਚ ਕੋਈ ਐ ਕਰ ਗਏ ਕੋਈ ਉਹ ਕਰ ਗਏ ਹਨਾ ਵੀ ਕੋਈ ਸਾਡੀ ਵਰਦੀ ਨੂੰ ਹੱਥ ਪਾ ਲਿਆ ਜਾਂ ਕੁਝ ਵੀ ਕਰ ਗਏ ਅਸੀਂ ਉਹਦੇ 'ਚ ਮੈਂ ਨਾਲ ਦੀ ਨਾਲ ਕੰਟਰੋਲ ਰੂਮ ਤੇ ਫੋਨ ਕੀਤਾ ਮੈਂ ਦੱਸਤੀ ਸਾਰੀ ਕਹਾਣੀ ਮੈਂ ਕਿਹਾ ਜੀ ਐ ਕਰਕੇ ਆ ਨੰਬਰ ਗੱਡੀ ਐ ਤੇ ਆਹ ਆਹ ਸਾਰੀ ਘਟਨਾ ਵਾਪਰੀ ਐ ਵੀ ਅਸੀਂ ਉਹਨਾਂ ਦੇ ਮਗਰ ਚੌਂਕੀ ਤੱਕ ਗਏ ਆ ਚੌਂਕੀ 'ਚ ਅਸੀਂ ਆਹ ਗੱਲ ਬਾਤਿਓ ਲਿਖਾਈ ਥੋੜੇ ਚੌਂਕੀ ਵਾਲੇ ਵੀ ਪੁਲਿਸ ਵਾਲੇ ਸ਼ਰਾਬ ਪੀਤੀ ਹੋਈ ਆ ਹੂੰ ਕੰਟਰੋਲ ਰੂਮ ਤੋਂ ਬਾਅਦ ਮੈਂ ਗੱਲ ਕੀਤੀ ਐਸਪੀਡੀ ਨਾਲ ਉਹ ਕਹਿੰਦੇ ਅਸੀਂ ਮੈਡੀਕਲ ਛੁੱਟੀ ਤੇ ਆਂ ਬਿਮਾਰ ਆ ਉਸ ਤੋਂ ਬਾਅਦ ਮੈਂ ਐਸਐਸਪੀ ਨਾਲ ਗੱਲ ਕੀਤੀ ਐ ਐਸਐਸਪੀ ਬਰਨਾਲਾ ਨਾਲ ਉਹਨਾਂ ਨੇ ਮੈਂ ਧਿਆਨ ਚ ਲਿਆਤਾ ਮੈਂ ਕਿਹਾ ਜੀ ਐਂ ਕਰਕੇ ਆ ਸਾਰੀ ਗੱਲਬਾਤ ਆ ਘਟਨਾ ਵਾਪਰੀ ਹੈ ਵੀ ਆਹਾ ਆਹਾ ਤੁਹਾਡੀ ਸਾਰੀ ਪੁਲਿਸ ਦਾ ਮਤਲਬ ਕਿ दारू ਪੀਤੀ ਤੁਸੀਂ ਮਿਲਾਜਾ ਆਦਾ ਕਰਾਓ ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਦੇਖਦੇ ਆਂ ਕਾਰਵਾਈ ਕਰਦੇ ਆਂ ਕੀ ਗੱਲਬਾਤ ਆ ਚਲੋ ਉਸ ਤੋਂ ਬਾਅਦ ਮੇਰੀ ਸੀਨ ਚਾਰਜ ਨਾਲ ਵੀ ਗੱਲ ਹੋਈ ਮੈਂ ਕਿਹਾ ਜੀ ਐਂ ਕਰਕੇ ਆ ਤੁਹਾਡੀ ਸੀ ਸਟਾਪ ਤੇ ਚੌਂਕੀ ਨਾਲ ਨਾਲ ਹੀ ਆ ਚਲੋ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਲਿਖਾ ਕੇ ਮਤਲਬ ਕਿ ਸਾਰੇ ਅਫਸਰਾਂ ਨੂੰ ਦੱਸ ਕੇ ਅਸੀਂ ਪਿੰਡ ਨੂੰ ਆ ਜੰਨੇ ਆ ਜਦੋਂ ਅਸੀਂ ਪਿੰਡ ਨੂੰ ਉਥੋਂ ਤੋਰ ਲੈਂਦੇ ਆ ਗੱਡੀ ਤੇ ਤਪੇ ਕੋਲੇ ਨਾਕਾ ਲੱਗਿਆ ਹੁੰਦਾ ਤਪੇ ਕੋਲ ਨਾਕਾ ਲੱਗਿਆ ਤੇ ਅਸੀਂ ਆ ਕੇ ਉੱਥੇ ਜਦੋਂ ਉਹ ਨਾਕੇ ਸਾਨੂੰ ਹੱਥ ਮਾਰਦੇ ਤੇ ਅਸੀਂ ਗੱਡੀ ਰੋਕ ਲੈਂਦੇ ਆ ਜਦੋਂ ਅਸੀਂ ਗੱਡੀ ਰੋਕ ਕੇ ਨਾਕੇ ਮੈਂ ਪੁੱਛਿਆ ਮੈਂ ਦੱਸੋ ਕਿ ਮੈਨੂੰ ਰੋਕਿਆ ਕਹਿੰਦੇ ਰੁਕੋ 5 ਮਿੰਟ 10 ਮਿੰਟ ਪਿੱਛੋਂ ਅਫਸਰ ਆਉਂਦੇ ਆ ਮੈਂ ਸਮਝ ਗਿਆ ਮਖਾ ਜੀ ਵੀ ਇਹ ਕਹਾਣੀ ਹੁਣ ਪੁਲਿਸ ਵਾਲੇ ਕੋਈ ਹੋਰ ਅਲਝਾਉਣਗੇ ਮਸਲਾ ਉਦੋਂ ਮੈਂ ਤੁਸੀਂ ਦੇਖਿਆ ਹੁਣ ਸਾਰਿਆਂ ਨੇ ਮੈਂ ਰਾਤ ਨੂੰ ਉਸ ਵੇਲੇ ਸ਼ਾਇਦ 10 ਕ ਦਾ ਟਾਈਮ ਹੋਣਾ ਸਾਢੇ 9 ਤੋਂ 10 ਦਾ ਤਾਂ ਮੈਂ ਉੱਥੇ ਲਾਇਬ ਵੀ ਹੁੰਨਾ ਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਹੁਣ ਤੁਹਾਨੂੰ ਦੱਸੀ ਹੈ ਸਾਰੀ ਮੈਂ ਉਹਦੇ ਵਿੱਚ ਵੀ ਦੱਸਦਾ ਵੀ ਆਹ ਕੁਝ ਗੱਲਬਾਤ ਹੋਈ ਹੈ ਚਲੋ ਉਸ ਤੋਂ ਬਾਅਦ ਜਦੋਂ ਅਸੀਂ 5-7 ਮਿੰਟ ਸਾਨੂੰ ਖੜਿਆ ਨੂੰ ਹੋ ਜਾਂਦੇ ਆ ਇੰਨੇ ਤਿੰਨ ਗੱਡੀਆਂ ਪੁਲਿਸ ਦੀਆਂ ਭਰੀਆਂ ਆਉਂਦੀਆਂ ਨੇ ਹੂੰ ਸ਼ੱਬ ਦੀ ਸ਼ੱਬ ਸਾਨੂੰ ਆ ਕੇ ਮਤਲਬ ਕਹੋ ਤੁਸੀਂ ਦੇਖਿਆ ਵੀਡੀਓ ਵੀ ਵਿੱਚੋਂਵੇਂ ਕੱਟੀ-ਕੁੱਟੀ ਜਾਂਦੀ ਆ ਲੈਬ ਹੋਇਆ ਵਾ ਹਨਾ ਸ਼ੱਬ ਦੀ ਸ਼ੱਬ ਸਾਨੂੰ ਆ ਕੇ ਚੁੰਮੜ ਜਾਂਦੀ ਆ ਤੇ ਆ ਪੱਗ ਮੇਰੀ ਲਾਹ ਦਿੱਤੀ ਜਾਂਦੀ ਆ ਇੱਥੇ ਮੇਰੇ ਆ ਨਿਸ਼ਾਨ ਆ ਦੇਖੋ ਇੱਥੇ ਹੂੰ ਆ ਇਸ ਜਗ੍ਹਾ ਤੇ ਮੇਰੇ ਨਿਸ਼ਾਨ ਆ ਹੈਗੇ ਬਲਵਿੰਦਰ ਸਿੰਘ ਹੌਲਦਾਰ ਕਿਉਂਕਿ ਮੈਂ ਉਹਦੀ ਵਰਦੀ ਪਾਈ ਸੀਗੀ ਉਹਦੀ ਮੈਂ ਨਾਂਮ ਪਲੇਟ ਪੜੀ ਆ ਬਲਵਿੰਦਰ ਸਿੰਘ ਨਾਂ ਲਿਖਿਆ ਸੀ ਉਹਦੇ ਉਹਨੇ ਇੱਥੇ ਮੇਰੇ ਗਲ ਚ ਗੂਠਾ ਦਿੱਤਾ ਪੋਸਿਬਲੀ ਗੱਡੀ ਚ ਉਤਾਰਨ ਲਈ ਆਏ ਹਾਂ ਨੇਰਾ ਸੀਗਾ ਉਹਨਾਂ ਨੇ ਦੇਖਿਆ ਵੀ ਹੁਣ ਕਿਹੜਾ ਕੋਈ ਆਸੇ ਪਾਸੇ ਜਾਵਾਂ ਕੋਈ ਕਾਰਨ ਨਹੀਂ ਕੋਈ ਕੁਝ ਨਹੀਂ ਪੁੱਛਿਆ ਕੁਝ ਕੱਖ ਨਹੀਂ ਪੁੱਛਿਆ ਜਦੋਂ ਕਹਿੰਦੇ ਸੀ ਵੀ ਸੀਨੀਅਰ ਅਫਸਰ ਆਉਂਦੇ ਨੇ ਉਹਨਾਂ ਨੇ ਤੁਹਾਨੂੰ ਆ ਕੇ ਗੱਲਬਾਤ ਕੁਝ ਨਹੀਂ ਕੀਤੀ ਆਪਰ ਸਿਰ ਚੱਟ ਗਏ ਤਿੰਨ ਗੱਡੀਆਂ ਆਈਆਂ ਤੁਹਾਨੂੰ ਮਦਦ ਅਸਰਿਆ ਹਨਾ ਸਾਡਾ ਕਿਹੜਾ ਸੀ ਜਿਹੜਾ ਤੁਸੀਂ ਇਨਸਪੈਕਟਰ ਦੀ ਗੱਲ ਕਰਦੇ ਸੀ ਕਿ ਨੀਲੀ ਵਰਗ ਵਾਲਾ ਸ਼ਾਇਦ ਗ੍ਰੇ ਕੱਪੜੇ ਹਾਂ ਇਨਸਪੈਕਟਰ ਸਦਰ ਥਾਣੇ ਦਾ ਸੀਗਾ ਉਹਨੇ ਮੈਨ ਹੈਂਡਲਿੰਗ ਕਰੀ ਮੈਂ ਦੱਸੂ ਸਾਰੀ ਕਹਾਣੀ ਮੈਂ ਤੁਹਾਨੂੰ ਕੱਲੀ ਕੱਲੀ ਗੱਲ ਹਨਾ ਪੂਰੀ ਗੱ ਉਸ ਤੋਂ ਬਾਅਦ ਕੀ ਹੋਇਆ ਨਾ ਉਹਨਾਂ ਨੇ ਮਤਲਬ ਕਿ ਉਹਨੇ ਬਰਬੰਦਰ ਸਿੰਘ ਨੇ ਮੇਰੇ ਗਾਲਚ ਗੂਠਾ ਦਿੱਤਾ ਤੇ ਇੱਕ ਉਹਦੇ ਨਾਲ ਸੀਗਾ ਜਿਹੜਾ ਸਿਵਲ ਵਰਦੀ ਸੀ ਉਹਨੇ ਮੇਰੇ ਇੱਥੇ ਬੱਕੀ 'ਚ ਆ ਇੱਥੇ ਮੇਰੇ ਘੂੜ ਘਰਾਟ ਵੀ ਕਾਫੀ ਵੱਜੇ ਵਾ ਦੇਖੋ ਆ ਮੇਰੀ ਆ ਬੱਕੀ ਵੀ ਇੱਧਰੋਂ ਪਾਸਾ ਮੇਰਾ ਨਾ ਸੋਜਾ ਬਾਚੀ ਉਹਨਾਂ ਦੇਖੋ ਆ ਨਾ ਇੱਥੇ ਮੇਰਾ ਗੋਲੀਆਂ ਲੱਗਣ ਕਰਕੇ ਆਪਰੇਸ਼ਨ ਹੋਇਆ ਵਾ ਤੇ ਆ ਮੇਰੇ ਸੋਜਾ ਮਤਲਬ ਕਿ ਇਹ ਲੋਟੋ ਮੇਰੇ ਐ ਸੁਣ ਮੈਨੂੰ ਚੱਕ ਕੇ ਗੱਡੀ ਸਿੱੜਦੇ ਸੀਗੇ ਇੱਕ ਨੇ ਗਾਲ ਮੇਰਾ ਦੱਬ ਲਿਆ ਤੇ ਅੱਗ ਮੇਰੀ ਲਾਹਤੀ ਦੇ ਇੱਕ ਬੰਦਾ ਕੋਸਣ ਨਾ ਮਾਰਿਆ ਕੋਈ ਮੇਰੇ ਜੁੰਡੇ ਫੜ ਰਿਹਾ ਕੋਈ ਮੇਰੀਆਂ ਬਾਹਾਂ ਮਰੋੜ ਰਿਹਾ ਜਾਣੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿੰਦੇ ਹਲਕੇ ਕੁੱਤੇ ਕਿਸੇ ਉਸ ਸਹੇ ਮਗਰ ਜਾਂ ਬਿੱਲੇ ਮਗਰ ਤੇ ਉਹਨੂੰ ਲੀਰੋ ਲੀਰ ਕਰਦੇ ਆ ਐਸ ਤਰੀਕੇ ਨਾਲ ਏਨੀ ਦਰਿੰਦਗੀ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐਸ ਲੋੜ ਕੁੱਟਮਾਰ ਕਰਕੇ ਗੱਡੀ 'ਚ ਸੈਟ ਲਿਆ ਚਲੋ ਜਦੋਂ ਮੈਨੂੰ ਗੱਡੀ 'ਚ ਮੈਂ ਉਹਨਾਂ ਨੂੰ ਕਿਹਾ ਮਾਹ ਮੇਰੀ ਤੁਸੀਂ ਪਾਗ ਕਿਉਂ ਲਾਹੀ ਆ ਪੱਗ ਨਹੀਂ ਮੇਰੀ ਲਾਉਣੀ ਸੀ ਮਾਹ ਅਸੀਂ ਕੋਈ ਕਰਾਇਮ ਕੀਤਾ ਕੋਈ ਜੁਰਮ ਕੀਤਾ ਅਸੀਂ ਤੁਹਾਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ ਆਂ ਤੁਹਾਡੇ ਅਸੀਂ ਜੇ ਅਸੀਂ ਸਾਡੇ ਕੋਈ ਮਨਚ ਚੋਰ ਹੁੰਦਾ ਤੇ ਅਸੀਂ ਤੁਹਾਡੇ ਇੱਧਰ ਦੀ ਕਿਉਂ ਆਉਂਦੇ ਸੀ ਹੋਰ ਕਿਸੇ ਪਾਸੇ ਨਹੀਂ ਲੰਘ ਜਾਂਦੇ ਤਾਂ ਉੱਥੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ ਉਹ ਮੈਨੂੰ ਗਾਲਾਂ ਕੱਢਣ ਲੱਗੇ ਉਹਨੂੰ ਕਹਾਂ ਮਾਂ ਦੀ ਗਾਲ ਨਾ ਕੱਢ ਯਾਰ ਤੇਰੇ ਹੀ ਮਾਂ ਮਾਂ ਦੀ ਗਾਲ ਨਾ ਕੱਢ ਫਿਰ ਉਹ ਮੈਨੂੰ ਹੋਰ ਵੀ ਤਲਖੀ ਦੇ ਵਿੱਚ ਉਹਨੇ ਗੱਲਾਂ ਬਾਤਾਂ ਜਿਹੜੀਆਂ ਮੇਰੇ ਨਾਲ ਕੀਤੀਆਂ ਐਸੋ ਮੈਂ ਇੱਕ ਸ ਨੂੰ ਦੱਸਦਾ ਵੀ ਦਰਿੰਦਗੀ ਦੀ ਗੱਲ ਜਾਂ ਜਿਵੇਂ ਕੋਈ ਨਫ਼ਰਤ ਨਹੀਂ ਭਰੀ ਹੁੰਦੀ ਬੰਦੇ ਮਿੱਥ ਕੀ ਆਏ ਆ ਵੀ ਐ ਕਰਨਾ ਹੀ ਕਰਨਾ ਐਸ ਤਰੀਕੇ ਨਾਲ ਉਹ ਬੰਦੇ ਪਏ ਆ ਕੇ ਤੇ ਅੱਛਾ ਫਿਰ ਤੁਹਾਨੂੰ ਹੋਰ ਦੱਸਦਾ ਜਿਹੜਾ ਬਲਵਿੰਦਰ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਬਾਰ-ਬਾਰ ਸਭ ਤੋਂ ਜ਼ਿਆਦਾ ਉਸ ਬੰਦੇ ਨੇ ਉਹ ਗੱਲਾਂ ਬਤਾ ਕੀ ਬੋਲ ਰਿਹਾ ਮੈਨੂੰ ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖੜਕੂ ਬਾਦ ਵੇਲੇ ਚਲਾਏ ਆ 20 ਕਹਿੰਦਾ ਪੁਲਿਸ ਨੂੰ ਕੀ ਹੋ ਗਿਆ ਕਹਿੰਦਾ ਪਟਿਆਲੇ ਇਨਕਾਊਂਟਰ ਹੋਇਆ ਕੀ ਹੋ ਜੂ ਚ ਪੁਲਿਸ ਨੂੰ ਰਾਤ ਉਹਨਾਂ ਨੇ ਗੱਡੀ ਰੋਕ ਲਈ ਇੱਕ ਤਾਂ ਕਹਿੰਦਾ ਐਨੀ ਵਾਰ ਤੇਰੇ ਗੋਲੀ ਮਾਰਦਗੇ ਮੈਂ ਗੋਲੀ ਮਾਰਨੀ ਗੋਲੀ ਮਾਰਦੇ ਹੋਈ ਯਾਨੀ ਇਹ ਗੱਲਾਂ ਉਹ ਬਲਵਿੰਦਰ ਸਿੰਘ ਮੈਨੂੰ ਕਹਿ ਰਿਹਾ ਜਿਹੜਾ ਹੌਲਦਾਰ ਆ ਆ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਉਹਨਾਂ ਨੇ ਉੱਥੇ ਲਾ ਜਾ ਕੇ ਸਾਨੂੰ ਹੋਰ ਵੀ ਯਾਨੀ ਮੈਂ ਕਹਿੰਦਾ ਕੋਈ ਐਸਾ ਸ਼ਬਦ ਨਹੀਂ ਹੈਗਾ ਜਾਂ ਗਾਲ ਨਹੀਂ ਹੈਗੀ ਜਿਹੜੀ ਉਹ ਬੰਦਿਆਂ ਨੇ ਉਹ ਬਲਵਿੰਦਰ ਸਿੰਘ ਤੋਂਰੇ ਨਾਲ ਜਿਹੜਾ ਸਿਵਲ ਵਰਦੀ ਜਿਹਨਾਂ ਨੇ ਕੱਢੀਆਂ ਨਹੀਂ ਜਾਂ ਹੋਰ ਬਹੁਤ ਤਰ੍ਹਾਂ ਤੁਸੀਂ ਐ ਕਰਦੇ ਆ ਤੁਸੀਂ ਰੋਜ਼ ਹੀ ਕਦੇ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ ਕੋਈ ਸਰਕਾਰ ਦੇ ਖਿਲਾਫ ਬੋਲਣ ਲੱਗ ਜਾਂਦੇ ਆ ਆ ਗੱਲਾਂ ਕਰ ਕਰਾ ਕੇ ਉਹਨਾਂ ਨੇ ਲਿਜਾ ਕੇ ਸਾਨੂੰ ਉੱਥੇ ਜਿਹੜਾ ਥਾਣਾ ਸਾਦਰਾ ਹੂੰ ਉੱਥੇ ਉਹਨਾਂ ਨੇ ਸਾਡੀ ਬੰਦੀ ਪਾਈ ਬੰਦੀ ਪਾ ਕੇ ਸਾਨੂੰ ਉਹਨਾਂ ਨੇ ਹਵਾਲਾ ਚ ਬੰਦ ਕਰਤਾ ਇਹ ਬਰਵਿੰਦਰ ਸਿੰਘ ਜਦੋਂ ਉੱਥੇ ਤਦੋਂ ਤੁਸੀਂ ਲਾਈਵ ਹੁੰਦੇ ਉਦੋਂ ਹੁੰਦਾ ਬਰਬੰਦਰ ਸਿੰਘ ਗੱਡੀ ਜੁੱਤਰ ਕੇ ਨਹੀਂ ਇਹੀ ਬਲਵਿੰਦਰ ਸਿੰਘ ਆ ਜਿਹੜਾ ਇਹ ਚੌਂਕੀ ਚ ਵੀ ਹੁੰਦਾ ਅੱਛਾ ਹਾਂ ਇਹਦੀ ਵੀ ਦਰੁਚੀ ਹੋਈ ਸੀ ਗੱਡੀ ਦੇ ਨਾਲ ਖੇਪੜ ਤਾਂ ਆਇਆ ਉਹ ਗੁਰਮਿੰਦਰ ਸਿੰਘ ਹੈ ਉਹ ਬਲਵਿੰਦਰ ਸਿੰਘ ਦੇ ਨਾਲ ਸਿਵਲ ਵਰਦੀ ਚੱਕ ਹੋਰ ਮੁੰਡਾ ਉਹ ਨਹੀਂ ਸਾਨੂੰ ਪਤਾ ਇਹ ਉਹ ਹੌਲਦਾਰ ਆ ਸਿਪਾਈ ਹੈ ਇਹ ਸਈਆ ਕੌਣ ਕਿਸੇ ਅਧਿਕਾਰੀ ਨੂੰ ਤੁਹਾਡੇ ਨਾਲ ਮੈਂ ਹੈਂਡਲਿੰਗ ਕਰੀ ਹੋਇਆ ਹਾਂ ਦੱਸ ਰਹੇ ਤੇ ਬਲਵਿੰਦਰ ਸਿੰਘ ਜੀ ਮੈਂ ਤੁਸੀਂ ਦੱਸ ਜਿਹੜੇ ਬੰਦੇ ਤੁਹਾਨੂੰ ਮੈਂ ਦੱਸਿਆ ਬਈ ਆ ਦੋ ਬੰਦਿਆਂ ਨੇ ਮੈਨੂੰ ਇਸ ਤਰੀਕੇ ਨਾਲ ਤੇ ਬਾਕੀਆਂ ਨੇ ਮੈਨੂੰ ਜਿਵੇਂ ਫੜਿਆ ਹੁਣ 15 20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਆ ਇਹ ਸਾਰੀ ਤਪੇ ਦੀ ਗੱਲ ਬਾਤ ਤਪੇ ਤਪੇ ਦੀ ਗੱਲ ਆ ਇਹ ਜਿੱਥੇ ਇਹ ਸਾਰੀ ਘਟਨਾ ਹੋਈ ਆ ਤੁਸੀਂ ਹੁਣ ਰੰਪਰੇ ਐਡਮਿਟ ਹੋਏ ਹੈਗੇ ਤੇ ਬਰਨਾਲੇ ਵੀ ਤੁਸੀਂ ਐਡਮਿਟ ਹੋ ਸਕਦੇ ਜੀ ਕਿ ਬਰਨਾਲੇ ਐਡਮਿਟ ਦੀ ਸੁਣ ਲਓ ਤੁਸੀਂ ਬਰਨਾਲੇ ਤੁਸੀਂ ਕਹਿੰਦੇ ਐਡਮਿਟ ਹੋਏ ਆ ਉੱਥੇ ਡਾਕਟਰ ਨੇ ਸਾਡੀ ਗੱਲ ਹੀ ਨਹੀਂ ਸੁਣੀ ਔਰ ਤੁਸੀਂ ਹੋਰ ਹਰਾਨੀ ਜਨਕ ਗੱਲ ਦੇਖੋ ਡੀਐਸਪੀ ਬਰਨਾਲਾ ਬਿਆਨ ਦੇ ਰਿਹਾ ਕਿ ਅਸੀਂ ਆਪਣੇ ਤਿੰਨ ਮੁਲਾਜ਼ਮਾਂ ਦਾ ਜਿਨ੍ਹਾਂ ਦਾ ਅਸੀਂ ਕਹਿ ਰਹੇ ਹਾਂ ਵੀ ਸਾਰਾ ਥਾਣਾ ਹੀ ਡੱਕਿਆ ਵਾਹੀ ਦਾਰੂ ਨਾਲ ਜਿਹੜੇ ਸਾਡੇ ਨਾਲ ਲੁੱਝੇ ਉਹ ਵੀ ਡੱਕੇ ਹੋਏ ਸੀ ਉਹਨਾਂ ਨੇ ਆਪ ਮੰਨੇ ਵੀ ਅਸੀਂ ਪਾਰਟੀ ਤੋਂ ਆਏ ਆ ਔਰ ਡੀਐਸਪੀ ਖੁਦ ਕਹਿ ਰਿਹਾ ਵੀ ਉਹ ਕਿਸੇ ਪਾਰਟੀ ਤੋਂ ਆ ਰਹੇ ਸੀਗੇ ਔਰ ਡੀਐਸਪੀ ਕਹਿ ਰਿਹਾ ਕਿ ਉਹ ਤਾਂ ਅਸੀਂ ਮੁਲਾਜ਼ਾ ਕਰਾਇਆ ਜੀ ਤੇ ਡਾਕਟਰ ਨੇ ਉਹਨਾਂ ਨੂੰ ਮੁਲਾਜ਼ੇ ਚ ਕਲੀਨ ਸ਼ੀਟ ਦੇ ਦਿੱਤੀ ਵੀ ਇਹਨਾਂ ਦੀ ਕੋਈ ਡਰਿੰਕ ਕੀਤੀ ਨਹੀਂ ਹੈਗੀ ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਡੀਐਸਪੀ ਆ ਕੇ ਗੁਰੂ ਘਰ ਸੌਂ ਪਾ ਦੇ ਮੈਂ ਆਪਣੀ ਸਾਰੀ ਗਲਤੀ ਮੰਨ ਲਵਾਂ ਜੇ ਮੈਂ ਆ ਜਾਂਦਾ ਗੁਰੂ ਘਰ ਡੀਐਸਪੀ ਆਪਣੀ ਗਲਤੀ ਮੰਨ ਲੇ ਵੀ ਹਾਂ ਅਸੀਂ ਗਲਤ ਹੁਣ ਜਿਹੜੇ ਡਾਕਟਰ ਉਹਨਾਂ ਨੂੰ ਕਲੀਨ ਚਿੱਟ ਦੇ ਰਹੇ ਨੇ ਵੀ ਇਹਨਾਂ ਨੇ ਕੋਈ ਡਰਿੰਕ ਹੀ ਨਹੀਂ ਕੀਤੀ ਔਰ ਡੱਕੇ ਹੋਏ ਦਾਰੂ ਦੇਣੇ ਬੰਦੇ ਇਹਨਾਂ ਨੂੰ ਦਰਿੰਦਗੀ ਨਾਲ ਕੁੱਟਦੇ ਆ ਕੇ ਤੇ ਉਹ ਡਾਕਟਰ ਕੋਲ ਅਸੀਂ ਜਾ ਕੇ ਦਾਖਲ ਹੁੰਦੇ ਸਾਨੂੰ ਕੀ ਮੀਸੀ ਕੀ ਸਾਡੇ ਕੋਈ ਹੱਕ ਚ ਲਿਖ ਦਿੰਦਾ ਯਾਰ ਇੱਕ ਗੱਲ ਸੁਣੋ ਤੁਸੀਂ ਇੱਕ ਮਿੰਟ ਇੱਕ ਮਿੰਟ ਪਹਿਲਾਂ ਇੱਕ ਗੱਲ ਸੁਣ ਲਓ ਕਾਰਵਾਈ ਵੀ ਤੁਹਾਨੂੰ ਦੱਸ ਰਿਹਾ ਇੱਕ ਸਕੰਡ ਖੜੋ ਲਖਾ ਜੀ ਇੱਕ ਸਵਾਲ ਲਖਾ ਜੀ ਤੁਹਾਨੂੰ ਹਾਂ ਜੀ ਤੁਸੀਂ ਇਹ ਕਹਿ ਰਹੇ ਹੈਗਾ ਪਰ ਸਰਕਾਰ ਜੁੱਤ ਨਸ਼ਾ ਵਿਰੁੱਧ ਕਹਿ ਰਹੀ ਹੈਗੀ ਵੀ ਅਸੀਂ ਨਹੀਂ ਕੀਤੀ ਹੈਗੀ ਕਾਰਵਾਈ ਕਰਿਆ ਪਰ ਉੱਥੇ ਜਿਹੜੇ ਤੁਸੀਂ ਇਹ ਦੋਸ਼ ਲਾਇਆ ਵੀ ਮੁਲਾਜ਼ਮਾਂ ਵੱਲੋਂ ਸ਼ਰਾਬ ਪੀਤੀ ਗਈ ਹੈ ਵੀਰ ਮੇਰਾ ਇੱਕ ਮੇਰੀ ਗੱਲ ਸੁਣਾ ਮੈਂ ਕਹਿੰਦਾ ਯਾਰ ਵੀ ਚਲੋ ਮੇਰੇ ਵਰਗੇ ਦੀ ਤਾਂ ਆਵਾਜ਼ ਲੋਕ ਮਾੜੀ ਮੁੱਢ ਸੁਣ ਲੈਂਦੇ ਆ ਜਿਹੜੇ ਯਾਰ ਆਮ ਲੋਕ ਨੇ ਉਹਨਾਂ ਨਾਲੇ ਕੀ ਕਰਦੇ ਹੋਣੇ ਯਾਰ ਸੋਚੋ ਨਾ ਆਮ ਲੋਕਾਂ ਨੇ ਕੀ ਕਰਦੇ ਜੇ ਮੇਰੇ ਵਰਗੇ ਦਾ ਕੇ ਗਲ ਘੁੱਟ ਸਕਦੇ ਆ ਮੇਰੇ ਵਰਗੇ ਦੇ ਆ ਕੇ ਆਪ ਸੋਝਾ ਪਾਤਾ ਮੇਰੇ ਸਾਰੇ ਕਿਉਂਕਿ ਮੇਰਾ ਆਪਰੇਸ਼ਨ ਹੋਇਆ ਵਈ ਤੇ ਮੇਰੇ ਗੋਲੀਆਂ ਵੱਜੀਆਂ ਆਵੀਆਂ ਆ ਸਾਰਾ ਮੇਰਾ ਪੇਟ ਸੁੱਜ ਗਿਆ ਇਧਰੋਂ ਤੇ ਇਹ ਇਹਨਾਂ ਲਈ ਬੰਦਾ ਮਾਰਨ ਔਰ ਬੰਦਾ ਮਾਰ ਕੇ ਵੀ ਇੰਨੀ ਮਤਲਬ ਕਿ ਅ ਨਰદયੀ ਪੁਨੇ ਨਾਲ ਕਹਿ ਰਿਹਾ ਵੀ ਹਾਂ ਉਹ ਫਲਾਣਾ ਅਨਕਾਊਂਟਰ ਕਰਤਾ ਫਲਾਣਾ ਬੰਦਾ ਮਾਰਤਾ ਅਗੇ ਪੁਲਿਸ ਦਾ ਕੀ ਵਿਗੜ ਗਿਆ ਹੁਣ ਕੀ ਵਿਗੜ ਜੂ ਪੁਲਿਸ ਤਾਂ ਐ ਖਪਾ ਦਿੰਦੀ ਆ ਪੁਲਿਸ ਤਾਂ ਐ ਕਹਾਣੀ ਬਣਾ ਦਿੰਦੀ ਆ ਜਿਸ ਤਰੀਕੇ ਨਾਲ ਉਹ ਕਹਿੰਦੇ ਤੁਸੀਂ ਦੱਸੇ ਸੀਆਈਏ ਦੇ ਇਨਸਪੈਕਟਰ ਆਏ ਇਕੱਠੇ ਹੋ ਕੇ ਕੀ ਲੱਗਦਾ ਕਿ ਇਸ ਤਰੀਕੇ ਨਾਲ ਉਹ ਆਏ ਕਿ ਕੋਈ ਬੜਾ ਬੜਾ ਕੋਈ ਕ੍ਰਾਈਮ ਕਰਕੇ ਆਏ ਹੋਣੇ ਨਹੀਂ ਮੈਂ ਪੁੱਛਿਆ ਕਹਿੰਦੇ ਤੁਸੀਂ ਵੀਡੀਓ ਬਣਾਈ ਹੈ ਕਿ ਕ੍ਰਾਈਮ ਹੈ ਮੈਂ ਕਿਹਾ ਸੀ ਤਾਂ ਵੀਡੀਓ ਬਣਾਈ ਨਹੀਂ ਪਹਿਲੀ ਗੱਲ ਤਾਂ ਹਨਾ ਜੇ ਮੰਨ ਲਓ ਤੁਸੀਂ ਕਹਿੰਦੇ ਬਣਾਈ ਵੀ ਆ ਤਾਂ ਹੋ ਸਕਦਾ ਕਿਸੇ ਮੁੰਡੇ ਨੇ ਉੱਥੇ 5-7 ਸਕਿੰਟ ਦੀ ਵੀਡੀਓ ਬਣਾਈ ਹੋਵੇ ਮੈਂ ਕਿਹਾ ਮੇਰਾ ਫੋਨ ਤੁਹਾਡੇ ਕੋਲੇ ਆ ਤੁਸੀਂ ਮੇਰਾ ਫੋਨ ਚੈੱਕ ਲਓ ਤੁਸੀਂ ਫੋਨ ਮੇਰਾ ਦੇਖ ਲਓ ਜੇ ਮੇਰੇ ਫੋਨ 'ਚ ਤੁਹਾਨੂੰ ਵੀਡੀਓ ਨਜ਼ਰ ਆਉਂਦੀ ਆ ਦੇਖ ਲਓ ਚਲੋ ਮੰਨ ਲਓ ਮੈਂ ਕਹਿੰਦਾ ਅਸੀਂ ਅਸੀਂ ਕੁਝ ਕੀਤਾ ਵੀ ਸੀ ਸਾਨੂੰ ਫੜ ਕੇ ਲੈ ਜਾਂਦੇ ਅੱਗੇ ਵੀ ਪੁਲਿਸ ਨੇ ਮੈਨੂੰ ਕਿੰਨੇ ਵਾਰੀ ਫੜਿਆ ਮੇਰੀ ਗੱਲ ਸੁਣੋ ਮੈਨੂੰ ਲੁਧਿਆਣੇ ਬੁੱਢੇ ਦਰਿਆ ਵੇਲੇ ਜਦੋਂ ਪੁਲਿਸ ਨੇ ਫੜਿਆ ਸ਼ੀਸ਼ੇ ਭੰਨ ਕੇ ਮੈਨੂੰ ਪੁਲਿਸ ਨੇ ਫੜਿਆ ਮੈਂ ਉਦੋਂ ਨਹੀਂ ਕਹਤਾ ਵੀ ਮੈਨੂੰ ਪੁਲਿਸ ਨੇ ਕੁੱਟਿਆ ਮੈਨੂੰ ਬਰਿੰਡੇ ਨੂੰ ਇੱਕ ਵਾਰੀ ਪੁਲਿਸ ਨੇ ਰਾਤ ਨੂੰ ਝੱਕਿਆ ਮੈਂ ਉਦੋਂ ਨਹੀਂ ਕਹਤਾ ਮੈਨੂੰ ਪੁਲਿਸ ਨੇ ਮੇਰੇ ਨਾਲ ਆ ਕੁਝ ਕੀਤਾ ਹੁਣ ਜੇ ਮੇਰੇ ਨਾਲੇ ਕੀਤਾ ਆ ਦੇਖੋ ਨਾ ਮੇਰਾ ਸਾਰਾ ਆਹ پلان ਬਣਾਉਣਾ ਸਾਰੀ ਆ ਦੇਖ ਲਓ ਆ ਉੱਥੇ ਪਥਾਣੇ ਚੋਂ ਆਹ ਆ ਸਟੈਪੋਲਾਈਜ਼ਰ ਜਿੰਗਾ ਕੀ ਆ ਆ ਲਾਈਆਂ ਆ ਪਿੰਨਾ ਲਾਈਆਂ ਆ ਸਾਰਾ ਇਹ ਬਟਨ ਤੋੜ ਤੇ ਹਾਂ ਸਾਰਾ ਓਏ ਇੱਕ ਰੂਟ ਨਹੀਂ ਜਿਵੇਂ ਬੰਦੇ ਨੂੰ ਆਪਾਂ ਇੱਕ ਕੋ ਨਾ ਲਾ ਪੂਰਾ ਖਾਣੇ ਚ ਲਿਆ ਕੇ ਪੂਰਾ ਧੱਕਾ ਕੀਤਾਗੇ ਨਾ ਇਸ ਤਰ੍ਹਾਂ ਉਸਕੇ ਦਿੱਤੋ ਤਾਂ ਭਾਵੇਂ ਥਾਣੇ ਚ ਨਹੀਂ ਕੋਈ ਹੁੰਦਾ ਮੈਂ ਤਪੇ ਨਾਕੇ ਤੇ ਫਿਰ ਤੇ ਗੱਡੀ ਚ ਹਾਂ ਅੰਮ੍ਰਿਤਕੀ ਮੈਂ ਵੇਖ ਰਿਹਾ ਸਾਰੇ ਇੱਕ ਮੈਂ ਤੁਹਾਨੂੰ ਕਹਾਣੀ ਦੇ ਇੱਕ ਮਿੰਟ ਯਾਰ ਇੱਕ ਮਿੰਟ ਜਗਵੀਤ ਸੁਣ ਲਿਓ ਜੇ ਪਹਿਲਾਂ ਕਹਾਣੀ ਦੇ ਲੈਵਲ ਤੇ ਇੱਕ ਗੱਲ ਸੁਣ ਲਿਓ ਫਕਾ ਕਰ ਲਿਓ ਇੱਕ ਗੱਲ ਹੁਣੇ ਡੀਐਸਪੀ ਸਾਹਿਬ ਕਹਿ ਚੁੱਕੇ ਨੇ। ਇੱਕ ਮਿੰਟ। ਬਾਈ ਚੰਨਾਪੁਰ ਪਲੀਜ਼। ਕੋਈ ਗੱਲ ਨਹੀਂ ਯਾਰ ਬਾਕੀ ਵੀ ਲੋਕ ਨੇ। ਡੀਐਸਪੀ ਸਾਹਿਬ ਕਹਿ ਚੁੱਕੇ ਨੇ ਕਿ ਜੀ ਇਹ ਪਾਰਟੀ ਤੋਂ ਆਏ ਸੀਗੇ ਸਾਡੇ ਜਿਹੜੇ ਦੋ ਮੁਲਾਜ਼ਮ ਐ। ਰਾਤ ਨੂੰ ਆਏ ਆ ਮੈਨੂੰ ਇੱਕ ਦੱਸੋ ਆਂਦੇ ਜੀ ਗੱਡੀ ਅੱਗੇ ਪਿੱਛੇ ਹੋਈ। ਲੱਖੇ ਦਾ ਦਿਮਾਗ ਖਰਾਬ ਸੀ ਕਿ ਉਹਨਾਂ ਦੇ ਪਿੱਛੇ ਪਿੱਛੇ ਉਸ ਪੁਲਿਸ ਚੌਂਕੀ ਪਹੁੰਚ ਗਿਆ। ਦਿਮਾਗ ਖਰਾਬ ਹੈ ਇਹਦਾ। ਕਿਉਂ ਗਿਆ ਉੱਥੇ ਇਹ? ਇਹ ਉਹ ਬੰਦਾ ਹੈ ਜੋ ਦੋ ਵਾਰੀ ਤਿੰਨ ਵਾਰੀ ਇੱਥੋਂ ਇਲੈਕਸ਼ਨ ਲੜ ਚੁੱਕਿਆ ਹੈ 80000 ਵੋਟ ਪੈ ਚੁੱਕੀ ਹੈ ਇਹ ਸੇਮ ਕੌਨਸਟਿਟਿਊਐਂਸੀ ਹੈ ਇਹ ਜਿਹੜੀ ਸਰਕਾਰ ਕਰ ਰਹੀ ਹੈ ਨਾ ਕਿ ਡੀਫੇਮ ਕਰੀਏ ਅਸੀਂ ਬਦਨਾਮ ਕਰੀਏ ਕੀ ਇਹ ਦੱਸਣਗੇ ਕਿ ਪਾਗਲ ਸੀ ਜੋ ਪਿੱਛੇ ਗਿਆ ਚੌਂਕੀ ਚ ਜਾ ਕੇ ਇਹਨੇ ਰਿਪੋਰਟ ਕੀਤੀ ਉਸ ਤੋਂ ਬਾਅਦ ਸੀਆਈਏ ਹੈੱਡ ਐਸਪੀ ਐਸਐਸਪੀ ਉਹਨਾਂ ਨੂੰ ਫੋਨ ਕਰ ਰਿਹਾ ਹੈ ਉਹ ਫੋਨ ਦੇ ਰਿਕਾਰਡ ਹੈਗੇ ਨੇ ਸਾਡੇ ਕੋਲੇ ਇਦੇ ਕੋਲੇ ਉਹ ਰਿਕੋਰ ਇਹ ਪਾਗਲ ਉਹਨਾਂ ਨੂੰ ਫੋਨ ਕਰ ਰਿਹਾ ਕੀ ਲੈਣਾ ਸੀ ਇਹਨੇ ਅੱਗੇ ਜਾ ਕੇ ਰੋਕਿਆ ਜਾਂਦਾ ਸਾਰਿਆਂ ਸਾਹਮਣੇ ਉਹ ਵੀਡੀਓ ਅਵੇਲੇਬਲ ਹੈ ਜਦੋਂ ਇਹ ਬੋਲ ਰਿਹਾ ਔਰ ਇਹਨਾਂ ਚਪਟਾ ਮਾਰ ਕੇ ਦਾ ਲਾਈਵ ਬੰਦ ਕੀਤਾ ਗਿਆ ਮੈਨੂੰ ਇੱਕ ਦੱਸੋ ਤੁਸੀਂ ਸਾਰੇ ਪ੍ਰੈਸ ਵਾਲੇ ਹੋ ਕਿਸੇ ਬੰਦੇ ਨੂੰ ਲਾਈਵ ਤੇ ਇਤਰਾਜ਼ ਕਦੋਂ ਹੁੰਦਾ ਹੈ ਜਦੋਂ ਆਪਦੀਆਂ ਕਰਤੂਤਾਂ ਵਖਾਉਣਾ ਨਹੀਂ ਚਾਹੁੰਦੇ ਨਹੀਂ ਤਾਂ ਮੈਂ ਤੁਹਾਡਾ ਲਾਈਵ ਰੋਕ ਰਿਆ ਕੋਈ ਹੋਰ ਰੋਕਦਾ ਲਾਈਵ ਇਹ ਹਿਸਟਰੀ ਹੈ ਉਹਨਾਂ ਨੇ ਲਾਈਵ ਰੋਕਿਆ ਔਰ ਉਸ ਤੋਂ ਬਾਅਦ ਇੱਕ ਬੰਦਾ ਜੋ 80000 ਵੋਟ ਲੈ ਕੇ ਗਿਆ ਉਹਨੂੰ ਫਿਜ਼ੀਕਲੀ ਕੁੱਟਿਆ ਗਿਆ ਆ ਮੁੰਡਾ ਬੈਠਾ ਇੱਧਰ ਇਹ ਵੀ ਹੁਣ ਆਈ ਕੈਮਰਾ ਚਲਾ ਰਿਹਾ ਸੀ ਇਹਨੂੰ ਵੀ ਕੁੱਟਿਆ ਗਿਆ ਇਹਦਾ ਨਾਮ ਆਕਾਸ਼ ਹੈ ਇਹਨੂੰ ਵੀ ਕੁੱਟਿਆ ਗਿਆ ਔਰ ਲੱਖੇ ਨੂੰ ਕੁੱਟਿਆ ਗਿਆ ਜਿਹੜਾ ਬੰਦਾ 80000 ਵੋਟ ਲੈ ਕੇ ਗਿਆ ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਰਾਤ ਨੂੰ ਮੇਰੀ ਐਸਐਸਪੀ ਜੋ ਬਰਨਾਲਾ ਨੇ ਉਹਨਾਂ ਨਾਲ ਗੱਲ ਹੋਈ ਹੈ ਮੈਂ ਉਹਨਾਂ ਨੂੰ ਕਹਾਣੀ ਮੈਂ ਕਿਹਾ ਜੀ ਆਹ ਕਹਾਣੀਆਂ ਦੇ ਜੀ ਮੈਨੂੰ ਦੱਸੀ ਐ ਲੱਖਾ ਸਿੰਘ ਨੇ ਇਹ ਮੇਰੇ ਲਾਈਵ 'ਚ ਰਿਕਾਰਡ ਹੈ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਐ ਮੈਂ ਕਿਹਾ ਤੁਸੀਂ ਮੁਲਾਜ਼ਾ ਕਰਾ ਰਹੇ ਹੋ ਆ ਦੇ ਕਰਾ ਰਹੇ ਹੋ ਸੀਸੀਟੀਵੀ ਕੈਮਰਾ ਦੀ ਫੁਟੇਜ ਲੈ ਰਹੇ ਹੋ ਲੈ ਰਹੇ ਹੋ ਸਾਡੇ ਬੰਦੇ ਬਾਅਦ 'ਚ ਉਸ ਪੁਲਿਸ ਸਟੇਸ਼ਨ 'ਚ ਰਿਪੋਰਟ ਕਰਨ ਗਈ ਵੀ ਗਏ ਰਾਤ ਨੂੰ ਗੇਟ ਬੰਦ ਸੀਗਾ ਉਹ ਕੀ ਹੰਢਾਇਆ ਕਿ ਕੀ ਉਹਦਾ ਪੁਲਿਸ ਚੌਂਕੀ ਦਾ ਨਾ ਹੈ ਉਸ ਤੋਂ ਬਾਅਦ ਇਹਨੂੰ ਕੁੱਟ ਕੇ ਲੈ ਕੇ ਗਏ ਨਹੀਂ ਔਰ ਮੈਂ ਜਦੋਂ ਐਸਐਸਪੀ ਨੂੰ ਸਾਹਬ ਕਿਹਾ ਮੈਂ ਕਿਹਾ ਗੱਲ ਸੁਣੋ ਤੁਸੀਂ ਕੀ ਕਿਹੜੇ ਦੋਸ਼ 'ਚ ਫੜਿਆ ਆਂਦੇ ਜੀ ਇਹਨਾਂ ਨੇ ਕੁਝ ਬੋਲਿਆ ਹੈ ਲਾਈਵ 'ਚ ਮੈਨੂੰ ਦੱਸੋ ਇਹ ਗੁਨਾਹ ਕਦੋਂ ਤੋਂ ਹੋ ਗਿਆ ਵੀ ਤੁਸੀਂ ਲਾਈਵ 'ਚ ਬੋਲਣਾ ਇਹ ਦੇਖੋ ਭਾਈ ਮੈਂ ਕਿਹਾ ਗੁੰਡਾਗਰਦੀ ਆ ਹਨ ਉਹ ਕਹਰੇ ਹਾਂ ਪੁਲਿਸ ਗੁੰਡੀ ਹੁੰਦੀ ਆ ਅਸੀਂ ਗੁੰਡਾਗਰਦੀ ਕਰਾਂਗੇ ਅਸੀਂ ਵਰਦੀ ਵਾਲੇ ਗੁੰਡੇ ਹੁੰਨੇ ਇਹ ਇੰਨੀਆਂ ਇੰਨੀਆਂ ਛੋਟਾਂ ਪੁਲਿਸ ਨੂੰ ਪੁਆਇੰਟ ਤੋਂ ਵੱਲੋਂ ਇਹਨਾਂ ਦਾ ਪਹਿਲਾਂ ਹੀ ਬਈ ਮੂੰਹ ਨੂੰ ਖੂਨ ਲੱਗਿਆ ਕਿੰਨੇ ਨਿਰਦੋਸ਼ ਤੇ નિਹੱਥੇ ਤੇ ਬੇਖਸੂਰ ਸਾਡੇ ਨੌਜਵਾਨ ਮਾਰਤੇ ਹੁਣ ਕਿਸੇ ਪੁਲਿਸ ਰਾਸ ਦੇ ਵਿੱਚ ਕੋ ਕਰੰਟ ਲਾ ਕੇ ਮਾਰ ਦਿੰਦੇ ਆ ਕੋਈ ਕੁੱਟ ਕੇ ਮਾਰ ਦਿੰਦੇ ਆ ਪਟਿਆਲੇ ਸ਼ਰੇਆਮ ਇਹਨਾਂ ਨੇ ਮੁੰਡਾ ਮਾਰਿਆ ਝੂਠਾ ਪੁਲਿਸ ਮੁਕਾਬਲਾ ਕੀਤਾ ਜਿਹੜੇ ਨੂੰ ਜਵਾਬ ਚੱਕਿਆ ਸੀਗਾ ਹੋਰ ਕਿੰਨੇ ਇਹ ਜੇ ਮੁਕਾਬਲੇ ਹੋ ਰਹੇ ਨੇ ਤੂੰ ਦੱਸੋ ਯਾਰ ਵੀ ਕੋਈ ਆਮ ਬੰਦੇ ਦਾ ਇੱਥੇ ਹੈ ਕੋਈ ਪਵੰਤ ਪਵੰਤਰ ਦੇ ਵਿੱਚ ਵੀ ਵਾਰੀ ਵਾਰੀ ਆਪਾਂ ਗੱਲ ਕਰਦਾ ਵੀ ਉਹੀ ਬੰਤ ਤੇ ਬੁੱਚੜ ਦੀ ਰੂਹ ਆ ਗਈ ਇੰਨੀਆਂ ਛੋਟਾਂ ਇੰਨੀਆਂ ਖੁੱਲਾ ਪੁਲਿਸ ਨੂੰ ਇਹ ਪ੍ਰਵਾਹ ਕਰਦੇ ਕਿਸੇ ਦੀ ਇਹ ਤਾਂ ਹਲੇ ਬਾਈ ਮਾੜਾ ਮੋਟਾ ਜਿਹੜਾ ਸ਼ੋਸ਼ਲ ਮੀਡੀਆ ਦਾ ਜਮਾਨਾ ਹੈ ਮੰਨ ਲਓ ਮੈਂ ਰਾਤ ਬੋਲ ਪਿਆ ਮੇਰੀ ਆਵਾਜ਼ ਉੱਥੇ ਚਲੀ ਗਈ ਤੇ ਨਹੀਂ ਜਿਹਨੂੰ ਮਰਜ਼ੀ ਚੱਕ ਕੇ ਖፋਾ ਦੇਣ ਜੋ ਮਰਜ਼ੀ ਕਹਾਣੀ ਬਣਾ ਦੇਣ ਔਰ ਹੁਣ ਦੱਸੋ ਜੇ ਨੇ ਇੱਕ ਮਿੰਟ ਗੱਲ ਸੁਣੋ ਜੇ ਜੇਲ੍ਹ ਲੱਖੇ ਨੇ ਇਹਨਾਂ ਨੂੰ ਕੋਈ ਧਮਕੀ ਦਿੱਤੀ ਹੈ ਕੁਝ ਗਲਤ ਬੋਲਿਆ ਹੈ ਤੇ ਦੱਸਣਗੇ ਇਹਨਾਂ ਤੇ ਪਰਚਾ ਪਰਚਾ ਕੀ ਦਰਜ ਹੋਇਆ ਇਹ ਗਏ ਨੇ ਅਦਾਲਤ ਦੇ ਵਿੱਚ ਐਸ ਡੀ ਐਮ ਦੇ ਸਾਹਮਣੇ ਜੋ ਉਹਨਾਂ ਦੇ ਡੀ ਐਸ ਪੀ ਸਾਹਿਬ ਬੋਲ ਰਹੇ ਨੇ ਇਹ ਗਏ ਨੇ ਉੱਥੇ ਜਾ ਕੇ ਇਹਨਾਂ ਨੂੰ ਆਂਦੇ ਆਪ ਦੇ ਗਵਾਹ ਦੇਉਂਗੇ ਤੁਸੀਂ ਤਾਂ ਤੁਹਾਡੀ ਜ਼ਮਾਨਤ ਕਰਾਂਗੇ ਆ ਤੇ ਅਸੀਂ ਕੋਈ ਗਵਾਹ ਨਹੀਂ ਦੇਣਗੇ ਆਂਦੇ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਤੋਂ ਸਾਈਨ ਕਰਵਾਏ ਗਏ ਹੁਣ ਉਹ ਕਿਹੜੀ ਚੀਜ਼ ਤੇ ਕਰਵਾਏ ਗਏ ਉਹ ਜਾਣਨ ਮੁਚੱਲਕਾਊ ਜੇ ਜੋ ਵੀ ਹੋਊਗਾ ਇਹਨਾਂ ਨੇ ਸਾਈਨ ਕੀਤੇ ਔਰ ਇਹਨਾਂ ਨੂੰ ਛੱਡਿਆ ਗਿਆ ਕੀ ਇਹਨਾਂ ਨੇ ਕਿਸੇ ਵੀ ਬੰਦੇ ਡੀ ਐਸ ਪੀ ਲਾਈਵ ਆਏ ਨੇ ਕਿ ਉਹ ਬੋਲੇ ਨੇ ਇਨਾਂ ਨੂੰ ਕਿਉਂ ਫੜਿਆ ਗਿਆ ਡਿਟੇਨ ਕਿਉਂ ਕੀਤਾ ਗਿਆ ساری ਰਾਤ ਕਿਉਂ ਰੱਖਿਆ ਗਿਆ ਜੇਲ੍ਹ 'ਚ ਇਹ ਤਾਂ ਹੋਇਆ ਹੈ ਨਾ ਆ ਜੋ ਹੋਇਆ ਹੈ ਤਾਂ ਤੁਹਾਨੂੰ ਦੇਖ ਹੀ ਰਿਹਾ